ਮੈਨੂੰ ਲੱਗਦਾ ਕਿ ਸਾਰਿਆਂ ਲਈ ਇਹ ਬੜਾ ਦੁੱਖ ਦਾ ਬਾਇਸ ਹੈ, ਕਿਉਂਕਿ ਜਦੋਂ ਕਿਸੇ ਵੀ ਪਰਿਵਾਰ ਦੀ, ਵੈਸੇ ਤੇ ਹਰ ਜੀ ਜਿਹੜਾ ਬਹੁਮੁੱਲਾ ਹੁੰਦਾ, ਘਰਾਂ 'ਚ ਜੀਅ ਜਿਹੜੇ ਨੇ ਬੜੇ ਮਹਿੰਗੇ ਹੁੰਦੇ ਨੇ, ਹਰ ਘਰ ਦੇ ਜੀ ਦਾ ਆਪਣਾ, ਪਰ ਘਰ ਦੀ ਮਾਂ ਜਿਹੜੀ ਉਹ ਤੇ ਘਰ ਦਾ ਧੁਰਾ ਹੁੰਦੀ ਹੈ ਔਰ ਕਿਸੇ ਵੀ ਘਰ 'ਚੋਂ ਕਿਸੇ ਮਾਂ ਦਾ ਜਾਣਾ ਜਿਹੜਾ ਹੈ ਉਹ ਬੜਾ ਦੁੱਖ ਦਾ ਕਾਰਨ ਹੈ। ਔਰ ਉਹਨਾਂ ਦੇ ਬੱਚਿਆਂ ਦੀ ਕਿੰਨੀ ਲਿਆਕਤ ਹੈ, ਕਿੰਨਾ ਅਦਬ ਹੈ, ਐਜੂਕੇਸ਼ਨ ਹੈ, ਭਾਜੀ ਦੀ ਕਾਮਯਾਬੀ ਹੈ। ਸੋ ਮੈਨੂੰ ਲੱਗਦਾ ਇਹਦੇ ਵਿੱਚ ਉਹਨਾਂ ਦਾ ਵੱਡਾ ਰੋਲ ਰਿਹਾ ਉਹਨਾਂ ਦੇ ਪਰਿਵਾਰ ਦੇ ਵਿੱਚ। ਭਾਵੇਂ ਬਹੁਤਾ ਨਹੀਂ ਉਹ ਪਰਦੇ ਦੇ ਸਾਹਮਣੇ ਆਏ, ਪਰ ਉਹਨਾਂ ਨੇ ਪਿੱਛੇ ਰਹਿ ਕੇ ਜਿਹੜੀ ਕਮਾਨ ਸੰਭਾਲੀ ਉਹ ਆਪਣੇ ਆਪ ਦੇ ਵਿੱਚ ਇਹ ਇਸੇ ਕਰਕੇ ਸਾਰੇ ਮੈਨੂੰ ਲੱਗਦਾ ਅੱਜ ਦੁੱਖ ਦੀ ਘੜੀ 'ਚ।
ਰਾਜ ਹੰਸ ਐਂਡ ਯੁਵਰਾਜ ਹੰਸ ਵੀ।
ਮੇਰੀ ਮੁਲਾਕਾਤ ਨਹੀਂ, ਪਰ ਭਾਜੀ ਬਹੁਤ ਗੱਲਾਂ, ਹੰਸ ਭਾਜੀ ਉਹਨਾਂ ਦੀ ਬਹੁਤ ਗੱਲ ਕਰਦੇ ਸੀ। ਮੈਨੂੰ ਲੱਗਦਾ ਕਿ ਸਾਰਿਆਂ ਲਈ ਇਹ ਬੜਾ ਦੁੱਖ ਦਾ ਬਾਇਸ ਹੈ, ਕਿਉਂਕਿ ਜਦੋਂ ਕਿਸੇ ਵੀ ਪਰਿਵਾਰ ਦੀ, ਵੈਸੇ ਤੇ ਹਰ ਜੀ ਜਿਹੜਾ ਬਹੁਮੁੱਲਾ ਹੁੰਦਾ, ਘਰਾਂ 'ਚ ਜੀਅ ਜਿਹੜੇ ਨੇ ਬੜੇ ਮਹਿੰਗੇ ਹੁੰਦੇ ਨੇ, ਹਰ ਘਰ ਦੇ ਜੀ ਦਾ ਆਪਣਾ, ਪਰ ਘਰ ਦੀ ਮਾਂ ਜਿਹੜੀ ਉਹ ਤੇ ਘਰ ਦਾ ਧੁਰਾ ਹੁੰਦੀ ਹੈ ਔਰ ਕਿਸੇ ਵੀ ਘਰ 'ਚੋਂ ਕਿਸੇ ਮਾਂ ਦਾ ਜਾਣਾ ਜਿਹੜਾ ਹੈ ਉਹ ਬੜਾ ਦੁੱਖ ਦਾ ਕਾਰਨ ਹੈ। ਔਰ ਉਹਨਾਂ ਦੇ ਬੱਚਿਆਂ ਦੀ ਕਿੰਨੀ ਲਿਆਕਤ ਹੈ, ਕਿੰਨਾ ਅਦਬ ਹੈ, ਐਜੂਕੇਸ਼ਨ ਹੈ, ਭਾਜੀ ਦੀ ਕਾਮਯਾਬੀ ਹੈ। ਸੋ ਮੈਨੂੰ ਲੱਗਦਾ ਇਹਦੇ ਵਿੱਚ ਉਹਨਾਂ ਦਾ ਵੱਡਾ ਰੋਲ ਰਿਹਾ ਉਹਨਾਂ ਦੇ ਪਰਿਵਾਰ ਦੇ ਵਿੱਚ। ਭਾਵੇਂ ਬਹੁਤਾ ਨਹੀਂ ਉਹ ਪਰਦੇ ਦੇ ਸਾਹਮਣੇ ਆਏ, ਪਰ ਉਹਨਾਂ ਨੇ ਪਿੱਛੇ ਰਹਿ ਕੇ ਜਿਹੜੀ ਕਮਾਨ ਸੰਭਾਲੀ ਉਹ ਆਪਣੇ ਆਪ ਦੇ ਵਿੱਚ ਇਹ ਇਸੇ ਕਰਕੇ ਸਾਰੇ ਮੈਨੂੰ ਲੱਗਦਾ ਅੱਜ ਦੁੱਖ ਦੀ ਘੜੀ 'ਚ।
ਰਾਜ ਹੰਸ ਐਂਡ ਯੁਵਰਾਜ ਹੰਸ ਵੀ।
ਮੇਰੀ ਮੁਲਾਕਾਤ ਨਹੀਂ, ਪਰ ਭਾਜੀ ਬਹੁਤ ਗੱਲਾਂ, ਹੰਸ ਭਾਜੀ ਉਹਨਾਂ ਦੀ ਬਹੁਤ ਗੱਲ ਕਰਦੇ ਸੀ।